ਅੱਜ ਕੀ ਨਹੀਂ ਹੈਗਾ ਇੱਥੇ ਇੰਡੀਆ ਦੇ ਵਿੱਚ? ਬਾਹਰ ਤੇ ਅਸੀਂ ਦਿਹਾੜੀਆਂ ਹੀ ਕਰਦੇ ਫਿਰਦੇ ਆਂ। ਜਵਾਕ ਦਾ ਮੂੰਹ ਵੇਖ ਕੇ ਮੈਨੂੰ ਲੱਗਦਾ ਵੀ ਤੁਸੀਂ ਨਾ ਉਹਨੂੰ ਧੱਕੇ ਦੇ ਨਾਲ ਹੀ ਆਸਟ੍ਰੇਲੀਆ ਭੇਜਦੇ ਪਏ ਜੇ, ਤਾਂ ਹੀ ਤਾਂ ਇੰਨਾ ਚੁੱਪਚਾਪ ਹੈ ਵਿਚਾਰਾ। ਜਵਾਕਾਂ ਦੇ ਨਾਲ ਐਵੇਂ ਧੱਕਾ ਨਹੀਂ ਕਰੀਦਾ ਵੀਰੇ।
ਹੋਰ ਕੀ।
ਉਹ ਨਹੀਂ ਭਰਜਾਈ, ਇਹ ਪਤੰਦਰ ਬਾਹਲਾ ਸੰਗਾਲੂ ਆ ਮੇਰੇ ਵਾਂਗੂ, ਘੱਟ ਹੀ ਬੋਲਦਾ ਹੈ। ਉਹ ਬੁਲਾ ਲਓਗੇ ਤਾਂ ਬੋਲ ਪੈਂਦਾ, ਨਹੀਂ ਦੰਦ ਤੋਂ ਦੰਦ ਨਹੀਂ ਚੱਕਦਾ। ਊਂ ਖਾਣ ਪੀਣ ਦਾ ਖੁੱਲ੍ਹਾ, ਸੱਤ ਅੱਠ ਰੋਟੀਆਂ ਖਾ ਜਾਂਦਾ ਪਤੰਦਰ।
ਸੱਤ ਅੱਠ?
ਸੱਤ ਅੱਠ ਤਾਂ ਉਦੋਂ ਆ ਭਰਜਾਈ, ਜਦੋਂ ਸਬਜ਼ੀ ਭਾਜੀ ਇਹਦੀ ਪਸੰਦ ਦੀ ਨਾ ਹੋਵੇ। ਵੈਸੇ ਤਾਂ 10-15 ਨੂੰ ਪੱਬ ਨਹੀਂ ਲੱਗਣ ਦਿੰਦਾ। ਨਿੱਕਾ ਹੁੰਦਾ ਤਾਂ ਬਾਈ ਵੀ 12-12 ਰਗੜ ਜਾਂਦਾ ਸੀ, ਹੁਣ ਭਾਵੇਂ ਘਟ ਗਿਆ ਹੋਵੇ। ਕਿਉਂ ਬਾਈ? ਆ ਲਓ, ਆ ਰਜਾਈ ਆ ਗਈ, ਚੱਕੋ ਰਜਾਈ ਤੇ ਸਾਨੂੰ ਦਿਓ ਛੁੱਟੀਆਂ। ਉਹ ਇਹਦੀ ਮਾਸੀ ਕੋਲੇ ਚੱਲੇ ਆ, ਮੈਂ ਕਿਹਾ ਮਿਲਾ ਲਿਆਈਏ, ਫਿਰ ਕੀ ਪਤਾ ਕਦੋਂ ਇਹ ਆਵੇ ਤੇ ਕਦੋਂ ਮੇਲ ਹੋਣ। ਤੇ ਭਰਜਾਈ, ਜਵਾਕ ਦਾ ਧਿਆਨ ਰੱਖੀਂ ਖਾਣ ਪੀਣ ਦਾ, ਹੈਂ? ਮਸਾਂ ਚਾਵਾਂ ਨਾਲ ਪਾਲਿਆ ਮੇਰਾ ਗੋਲੂ ਜਿਹਾ। ਚੰਗਾ ਬਾਈ, ਇਜਾਜ਼ਤ ਦਿਓ ਫਿਰ। ਉਹ ਕੰਜਰਾ, ਉਹ ਪੈਰੀਂ ਹੱਥ ਲਾ ਓਏ ਆਪਦੇ ਤਾਏ ਤਾਈ ਦੇ। ਅੱਛਾ ਭਰਜਾਈ, ਸਤਿ ਸ੍ਰੀ ਅਕਾਲ। ਚੱਲ ਵੀ।
ਨਾ ਹੁਣ ਕਿਉਂ ਮੂੰਹ 'ਚ ਘੁੰਗਣੀਆਂ ਪੈ ਗਈਆਂ? ਹੁਣ ਕਿਉਂ ਨਹੀਂ ਜਵਾਬ ਦਿੱਤਾ ਉਹਨਾਂ ਨੂੰ ਕਿ ਅਸੀਂ ਨਹੀਂ ਰੱਖ ਸਕਦੇ ਇਹਨਾਂ ਦੇ ਦੁਰਮਟ ਜਿਹੇ ਨੂੰ? ਪਹਿਲਾਂ ਹੀ ਸਾਡੇ ਕੋਲ ਤਿੰਨ ਬੈੱਡਰੂਮ ਨੇ, ਦੋ 'ਚ ਜਵਾਕ ਸੌਂਦੇ ਨੇ ਤੇ ਇੱਕ 'ਚ ਆਪਾਂ। ਇਹਨੂੰ ਕਿੱਥੇ ਰੱਖਾਂਗੇ?
ਤੂੰ ਸ਼ਹਿਰ ਦੀ ਜੰਮੀ ਪਲੀ ਆ, ਤੈਨੂੰ ਪਿੰਡਾਂ ਦੇ ਮੂੰਹ ਮੁਲਾਹਜ਼ੇ ਤੇ ਸਹਿਚਾਰ ਦਾ ਕੱਖ ਨਹੀਂ ਪਤਾ। ਤਿੰਨ ਪੀੜ੍ਹੀਆਂ ਤੋਂ ਸਾਂਝ ਆ ਸਾਡੀ ਛਿੰਦੇ ਹੋਰਾਂ ਨਾਲ। ਸਾਡੇ ਬਾਬੇ ਦਾਦੇ ਹਮੇਸ਼ਾ ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜ੍ਹਦੇ ਰਹੇ ਆ। ਉਹਦੀ ਮਾਂ ਨੇ ਸਾਡੇ ਨਾਲ ਕਦੇ ਕੋਈ ਵਿਤਕਰਾ ਨਹੀਂ ਕੀਤਾ। ਜਿਸ ਤਰ੍ਹਾਂ ਦੀ ਥਾਲੀ 'ਚ ਜਿਹੋ ਜਿਹੀ ਰੋਟੀ ਛਿੰਦੇ ਹੋਰਾਂ ਨੇ ਖਾਣੀ, ਉਹੋ ਜਿਹੀ ਥਾਲੀ 'ਚ ਉਹ ਸਾਨੂੰ ਰੋਟੀ ਦਿੰਦੀ ਰਹੀ ਹੈ। ਮੇਰਾ ਸਾਰਾ ਬਚਪਨ ਲੰਘਿਆ ਉਹਨਾਂ ਦੇ ਘਰ 'ਚ, ਲੂਣ ਖਾਧਾ ਮੈਂ ਉਹਨਾਂ ਦਾ। ਅੱਜ ਜੇ ਉਹਨਾਂ ਨੂੰ ਸਾਡੀ ਲੋੜ ਪੈ ਗਈ ਆ ਤਾਂ ਮੈਂ ਝਿੱਸੀ ਵੱਟ ਜਾਂ। ਕੋਈ ਨਹੀਂ, ਸਾਰ ਲਾਂਗੇ ਔਖੇ ਸੌਖੇ।
ਔਖੇ ਸੌਖੇ ਨਹੀਂ, ਕਹੋ ਔਖੇ ਔਖੇ ਸਾਰ ਲਾਂਗੇ। ਸੁਣਿਆ ਨਹੀਂ, ਉਹਦਾ ਮੁੰਡਾ ਇੱਕ ਟਾਈਮ ਤੇ 10-10 ਰੋਟੀਆਂ ਚੱਬ ਜਾਂਦਾ। ਸਾਰੇ ਦਿਨ ਚ ਉਹਦੀਆਂ 30 ਰੋਟੀਆਂ ਲਾਹੂ ਕਿਹੜਾ? ਤੁਸਾਂ ਤਾਂ ਚੁੱਪ ਕਰਕੇ ਪੈ ਜਾਣਾ ਆਪਣਾ ਮੂੰਹ ਮੁਲਾਜ਼ਾ ਜਿਹਾ ਲੈ ਕੇ, ਤੇ ਮੇਰੇ ਕੋਲ ਨਹੀਂ ਲੰਗਰ ਲੱਥਦੇ। ਅਖੇ ਭਰਜਾਈ, ਵੇਖਿਓ ਹਾਂ, ਮੇਰਾ ਕਿਤੇ ਜਵਾਕ ਲਿੱਸਾ ਨਾ ਹੋ ਜੇ। ਜਿਸ ਹਿਸਾਬ ਦੇ ਨਾਲ ਉਹ ਰੋਟੀਆਂ ਵਲੇਟਦਾ ਨਾ, ਮੈਨੂੰ ਲੱਗਦਾ ਸੱਤ ਲੋਹੜੀਆਂ ਵੀ ਲਿੱਸਾ ਨਹੀਂ ਹੁੰਦਾ। ਮੈਨੂੰ ਤਾਂ ਹੁਣ ਆਪਣੇ ਜਵਾਕਾਂ ਦਾ ਫਿਕਰ ਪੈ ਗਿਆ ਕਿ ਕਿਤੇ ਉਹ ਨਾ ਵਿਚਾਰੇ ਲਿੱਸੇ ਹੋ ਜਾਣ।
ਯਾਰ, ਤੂੰ ਐਵੇਂ ਕਾਹਲੀ ਪੈ ਜਾਨੀ ਐ। ਜੇ ਉਹਦੀ ਥਾਂ ਤੇ ਤੇਰਾ ਕੋਈ ਭਰਾ ਭਤੀਜਾ ਹੁੰਦਾ, ਫਿਰ ਤੂੰ ਉਹਨੂੰ ਜਵਾਬ ਦੇ ਦਿੰਦੀ? ਚੱਲ ਛੱਡ, ਕੋਈ ਨਹੀਂ, ਵੇਖੀ ਜਾਊ, ਹੈਗਾ ਬਾਬਾ ਦੇਣ ਵਾਲਾ।
ਜਿਸ ਹਿਸਾਬ ਦੇ ਨਾਲ ਤੁਸੀਂ ਧਰਮਸ਼ਾਲਾ ਖੋਲ੍ਹ ਰੱਖੀ ਆ ਨਾ, ਮੈਨੂੰ ਲੱਗਦਾ ਇੱਕ ਦਿਨ ਵਾਕਈ ਅਸੀਂ ਬਾਬੇ ਦੇ ਦਰ ਤੇ ਹੀ ਜਾ ਕੇ ਬਹਿ ਜਾਵਾਂਗੇ।